ਇੱਧਰ ਭਾਜੀ ਸਾਡੇ ਹੋ ਗਏ ਰੈਡੀ ਤੇ ਅੱਜ ਚੱਲੇ ਭਾਜੀ ਪ੍ਰਾਹੁਣਿਆਂ ਨੂੰ ਲੈਣ। ਅਸੀਂ ਤੁਹਾਨੂੰ ਹੁਣ ਦੱਸਾਂਗੇ ਜਦੋਂ ਆਉਂਦੇ ਪ੍ਰਾਹੁਣੇ, ਫਿਰ ਮਿਲਾ ਕੇ ਤੁਹਾਨੂੰ ਦੱਸਾਂਗੇ ਕਿਹਨਾਂ ਨੂੰ ਲੈਣ ਚੱਲੇ। ਰੈਡੀ ਹੋ ਗਏ ਜੋ ਭਾਜੀ?
ਹੋਰ ਹੋਰ।
ਚੱਲੇ ਜੋ ਫਿਰ?
ਹਾਂਜੀ।
ਚਲੋ ਜਾਓ ਫਿਰ, ਬਾਏ ਬਾਏ, ਮਿਲਦੇ ਆ।
Okay, bye, take care.
Bye bye.
ਕਹਿੰਦਾ ਹੈਪੀ ਕੋਲ ਹੀ ਜਾਣਾ। ਹੈਪੀ ਦਾ ਕਹਿਣਾ ਨਹੀਂ
Welcome, ਆਜੋ ਆਜੋ ਆਜੋ।
ਹੈਪੀ ਕੋ ਕਿਹਨਾਂ ਜਾਣਾ ਆ ਵੇਖੀ ਸੀ।
ਹੌਲੀ ਹੌਲੀ ਬਣਾਈ।
ਸਤਿ ਸ਼੍ਰੀ ਅਕਾਲ ਦੀ। ਸਤਿ ਸ਼੍ਰੀ ਅਕਾਲ, ਕਿੱਦਾਂ? ਵਧੀਆ ਵਧੀਆ।
ਮੰਮੀ ਨੂੰ ਆ ਦੀਦੀ ਨੇ ਵੇਲਣਾ ਫੜ ਲਿਆ ਪ੍ਰਾਹੁਣੇ ਭਜਾਉਣ ਵਾਸਤੇ, ਜਿਹੜੀ ਉਰੀ ਪਰੀ ਕੀਤੀ ਨਾ। ਆ ਦੀਦੀ ਨੇ ਵੇਲਣਾ ਫੜ ਲਿਆ ਜੇ।
ਤੇ ਗਏ, ਅੱਗੋਂ ਆਈ ਬੱਸ, ਮੋਟੋ ਵੀ ਚੜ ਗਈ, ਝੋਟਾ ਵੀ ਚੜ ਗਿਆ।
ਅਭੀ ਤੈਨੂੰ ਕਹਿਣ ਦੀ ਮਾਸੀ, ਤੈਨੂੰ ਪਤਾ ਮੈਨੂੰ
ਮੈਂ ਗਈ ਰਹਿ, ਮੋਟੋ ਨੇ ਵੀ ਜ਼ੋਰ ਲਾਇਆ, ਝੋਟੇ ਨੇ ਵੀ ਜ਼ੋਰ ਲਾਇਆ, ਮੈਂ ਗਈ ਚੜ।
ਮੈਨੂੰ ਪਤਾ ਹੀ ਇਹ ਗਾਣਾ ਅਨੰਦ ਕਹਿੰਦੀ, ਅਨੰਦ ਕਹਿੰਦੀ।
ਮੂਸੇ ਵਾਲਾ ਵਾ ਇਹ ਤੇ ਮੇਰਾ।
ਇੱਧਰ ਕੱਪੜੇ ਪਾ ਪਾ ਕੇ ਵੇਖਣ ਦੇ। ਦੀਦੀ ਨੇ ਸਾਡੇ ਵਾਸਤੇ ਬਹੁਤ ਸਾਰੀ ਸ਼ਾਪਿੰਗ ਕੀਤੀ ਤਿੰਨਾਂ ਭੈਣਾਂ ਵਾਸਤੇ। ਬਹੁਤ ਬਹੁਤ thank you ਤੁਹਾਡਾ। ਤੇ ਸਾਰਿਆਂ ਨੇ ਆਪੋ ਆਪਣੇ ਝੋਲੇ ਭਰ ਲਏ ਆ। ਵਰਿੰਦਰ, ਤੂੰ ਆਪਣਾ ਝੋਲਾ ਰੱਖ ਲਿਆ ਕਿ ਨਹੀਂ?
ਮੈਂ ਰੱਖ ਲਿਆ।
ਰੱਖ ਲਿਆ ਵਾ। ਉਧਰ ਮੈਡਮ ਪਾ ਪਾ ਕੇ ਵੇਖਣ ਦੀ ਆ ਤੇ ਸਾਡੀ ਕੋਈ ਹਿੰਮਤ ਨਹੀਂ ਤੇ ਅਨਹਦ ਵੱਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਸਾਡਾ ਆਪਣੇ YouTube YouTube channel ਤੇ Anhadh Gill Vlogs। ਤੇ ਅੱਜ ਸਾਡੇ ਘਰੇ ਆ ਰਹੇ ਆ ਗੈਸਟ, ਤੇ ਤੁਹਾਨੂੰ ਮਿਲਾਉਂਦੇ ਆ ਕਿ ਕਿਹੜੇ ਗੈਸਟ ਆਉਂਦੇ ਨੇ, ਅਮ, ਕ- ਕਦੋਂ ਕਦੋਂ ਮਿਲਾਉਣਾ?
ਕਦ ਸ਼ਾਮ ਤੱਕ ਆ ਜਾਣਾ।
ਹਾਂਜੀ, ਸ਼ਾਮ ਤੱਕ ਆ ਜਾਣਾ ਗੈਸਟ ਨੇ।
ਤੇ ਉਹਨਾਂ ਚਿਰ ਤੱਕ ਤੁਸੀਂ ਕਰੋ ਵੇਟ।
ਉਹਨਾਂ ਚਿਰ ਤੱਕ ਆਪਾਂ ਵੇਟ ਕਰਦੇ ਹਾਂ ਤੇ ਤੁਸੀਂ ਵੀ ਕਰੋ। ਹੁਣ ਆਪਾਂ ਨਹਾ ਧੋ ਕੇ ਜਾਂਦੇ ਰਮੈਂਜ਼ੀ ਟਾਊਨ। ਅੱਜ ਨਹੀਂ ਜਾਣਾ ਜਾਣਾ?
ਨਹੀਂ, ਅੱਜ ਨਹੀਂ ਜਾਣਾ। ਅੱਜ ਉਹਨਾਂ ਦੀ ਪ੍ਰਾਹੁਣਿਆਂ ਦੀ ਤਿਆਰੀ ਕਰਨੀ ਆ, ਰੋਟੀ ਪਾਣੀ ਬਣਾਉਣਾ ਉਹਨਾਂ ਵਾਸਤੇ।
ਚਲੋ ਕੋਈ ਨਹੀਂ, ਉਸ ਤੋਂ ਅਗਲੇ ਦਿਨ ਚੱਲ ਜਾਂਗੇ।
ਹਾਂ
ਹੂੰ ਮਿਲਦੇ ਆ ਇਹ ਬੋਰਿੰਗ ਟਾਈਮ ਦੇ ਵਿੱਚ ਜਦ ਵੇਟਿੰਗ ਕਰਾਂਗੇ।
ਹਾਂ, ਵੇਟਿੰਗ ਕਰਨੀ ਬੜੀ ਔਖੀ ਹੁੰਦੀ ਆ।
ਹੂੰ
ਥੱਲੇ ਦੀਦੀ ਹੁਣੀ ਕਰ ਰਹੇ ਆ ਤਿਆਰੀ ਪ੍ਰਾਹੁਣਿਆਂ ਦੀ ਤੇ ਭਾਜੀ ਹੁਣੀ ਚੱਲੇ ਆ ਉਹਨਾਂ ਨੂੰ ਲੈਣ।
ਸੁੱਤੇ ਹਜੇ ਤੇ ਉਠਾ ਦਿੰਦੇ ਆ, ਉਹੀ ਤਿਆਰ ਹੁੰਦੇ ਆ।
ਭਾਜੀ ਤਿਆਰ ਨਹੀਂ, ਤਿਆਰ ਹੁੰਦੇ ਆ। ਹਾਂ ਹਾਂ, ਪਹਿਲਾਂ ਉਹਨਾਂ ਨੂੰ ਥੋੜਾ ਜਿਹਾ ਕੰਮ ਹੀ, ਉਹਨਾਂ ਨੇ ਆਪਣਾ ਕੰਮ ਕਰਕੇ ਫਿਰ ਗਾੜੀ ਜਾਣਾ, ਫਿਰ ਉਹਨਾਂ ਨੂੰ ਲੈਣ ਜਾਣਾ ਏਅਰਪੋਰਟ ਤੋਂ।
ਬੜਾ ਦੂਰ ਏਅਰਪੋਰਟ।
ਤੁਹਾਡੇ ਵਾਸਤੇ ਸਰਪ੍ਰਾਈਜ਼ ਆ, ਕੌਣ ਆ ਰਿਹਾ
ਤੇ ਨਹੀਂ।
ਦੱਸਦੀ ਅਨੰਦ? ਦੱਸਦੀ ਏ।
ਫਿਰ।
ਇੱਧਰ ਭਾਜੀ ਸਾਡੇ ਹੋ ਗਏ ਰੈਡੀ ਤੇ ਅੱਜ ਚੱਲੇ ਭਾਜੀ ਪ੍ਰਾਹੁਣਿਆਂ ਨੂੰ ਲੈਣ। ਅਸੀਂ ਤੁਹਾਨੂੰ ਹੁਣ ਦੱਸਾਂਗੇ ਜਦੋਂ ਆਉਂਦੇ ਪ੍ਰਾਹੁਣੇ, ਫਿਰ ਮਿਲਾ ਕੇ ਤੁਹਾਨੂੰ ਦੱਸਾਂਗੇ ਕਿਹਨਾਂ ਨੂੰ ਲੈਣ ਚੱਲੇ। ਰੈਡੀ ਹੋ ਗਏ ਜੋ ਭਾਜੀ?
ਹੋਰ ਹੋਰ।
ਚੱਲੇ ਜੋ ਫਿਰ?
ਹਾਂਜੀ।
ਚਲੋ ਜਾਓ ਫਿਰ, ਬਾਏ ਬਾਏ, ਮਿਲਦੇ ਆ।
Okay, bye, take care.
Bye bye.
ਪ੍ਰਾਹੁਣਿਆਂ ਦੀ ਕਰਨ ਦੇ ਅਸੀਂ ਵੇਟ, ਬਸ ਪ੍ਰਾਹੁਣੇ ਪਹੁੰਚਣ ਹੀ ਵਾਲੇ ਆ ਤੇ ਫਿਰ ਅਸੀਂ ਤੁਹਾਨੂੰ ਦੱਸਦੇ ਆ ਕਿ ਕੌਣ ਆ ਰਿਹਾ ਸਾਨੂੰ ਮਿਲਣ। ਹਨਾ ਆਨੰਦ?
ਹਾਂਜੀ।
ਥੋੜਾ ਜਿਹਾ ਟਾਈਮ ਰਹਿ ਗਿਆ, ਬਸ ਦੋ ਘੰਟੇ ਰਹਿ ਗਏ। ਦੋ ਘੰਟੇ ਬਾਅਦ ਤੁਹਾਨੂੰ ਦੱਸਦੇ ਆ ਕਿ ਕੌਣ ਆ ਰਿਹਾ ਮਿਲਣ।
ਮੈਨੂੰ ਤਾਂ ਐਕਸਾਈਟਮੈਂਟ ਬੜੀ ਹੁੰਦੀ।
ਮਿਲਣ ਦੇ।
ਜੀ ਕਰਨ ਲਿਆ ਭੱਜ ਗਈ ਜਿੱਥੇ ਗੱਡੀ ਹੋਵੇ ਜਾ ਕੇ ਮਿਲ ਆਵਾਂ।
ਮਾਸੜ ਜੀ ਗਏ ਲੈਣ ਅਨਹਦ ਦੇ।
ਹਮ।
ਚਲੋ ਮਿਲਦੇ ਫਿਰ ਉਹਨਾਂ ਨੂੰ ਜਦੋਂ ਆਉਂਦੇ ਆ ਤੇ ਠੀਕ ਹੈ।
ਹਾਂਜੀ, ਮਿਲਦੇ ਆ ਸਰਪ੍ਰਾਈਜ਼ ਦੇ ਨਾਲ।
ਗੈਸ ਕਰੋ ਹਾਂ ਕੌਣ ਆਉਂਦਾ।
ਹਾਂਜੀ, ਗੈਸ ਕਰੋ ਸਰ, ਕਮੈਂਟ ਕਰੋ।
ਕਮੈਂਟ ਕਰੋ, ਕਮੈਂਟ ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਕਮੈਂਟ ਕਾਹਦਾ ਕਰਨਾ ਉਹਨਾਂ ਨੇ।
ਚੀਟਿੰਗ ਨਹੀਂ ਕਰਨੀ ਕਿਸੇ ਨੇ। ਹਮ। ਈਟਾ ਈਟਾ।
ਅਭੀ ਤੇਰੇ ਨਾਲ ਗੱਲ ਕਰਨ ਦੀ ਮੈਂ ਮੈਂ ਪ੍ਰਾਹੁਣੇ ਦੀ ਵੇਟ ਹੁੰਦੀ ਨਾ।
ਹਾਂਜੀ।
ਹਾਂ।
ਆ ਬਈ ਬਈ ਬੋਲ।
ਆਉਣ ਨਹੀਂ ਦੇ, ਆਪਾਂ ਬੋਰ ਹੋ ਗਏ ਵੇਟ ਕਰ ਕਰਕੇ।
ਹਾਂ, ਮੈਂ ਸਰਪ੍ਰਾਈਜ਼ ਦਿਖਾਣਾ ਸਾਡੇ ਨੂੰ ਇੰਨਾ ਚੀਪ।
ਕੀ?
ਅਸੀਂ ਸਰਪ੍ਰਾਈਜ਼ ਦਿਖਾਣਾ ਸਾ- ਸਾਰੇ ਨੂੰ।
ਹਾਂ।
ਅਸੀਂ ਨਹੀਂ ਤਾਂ ਆਈ ਨਹੀਂ।
ਕਹਿੰਦਾ ਹੈਪੀ ਕੋਲ ਹੀ ਜਾਣਾ। ਹੈਪੀ ਦਾ ਕਹਿਣਾ ਨਹੀਂ ਛੱਡਣਾ, ਆਉਂਦਿਆਂ ਬਹੁਤ ਜਾਣਾ।
welcome, ਆਜੋ ਆਜੋ ਆਜੋ।
ਹੈਪੀ ਕੋ ਕਿਹਦਾ ਜਾਣਾ ਆ? ਵੇਖੀ ਸੀ।
ਹੌਲੀ ਹੌਲੀ ਬਣਾਈ।
ਆ ਜਾ।
ਸਤਿ ਸ਼੍ਰੀ ਅਕਾਲ ਕਰੋ ਪਹਿਲਾਂ, ਫੋਨ ਸਾਈਡ ਤੇ ਰੱਖ ਲਓ।
ਨਹੀਂ
ਆਹੀ ਇਹੀ ਨਹੀਂ, ਫੋਨ ਨਹੀਂ ਸਾਈਡ ਤੇ ਰੱਖ ਦੇ।
ਫੋਨ ਵੀ ਸਾਈਡ ਤੇ ਰੱਖ ਲਓ ਦੋ ਮਿੰਟ। ਸਤਿ ਸ਼੍ਰੀ ਅਕਾਲ।
ਤੈਨੂੰ ਪਤਾ ਹੀ ਹੈ ਤੇਰੀ ਮਾਚੀ ਦਾ।
ਹਾਂ, ਕੀ ਹਾਲ ਹੈ?
ਮੈਂ ਆਪੇ ਮਿਲਣ ਲੱਗੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕਿੱਦਾਂ? ਵਧੀਆ ਵਧੀਆ, ਮੰਮੀ ਨੂੰ ਕਿਹੜੀ beauty ਦੇ ਗਈ।
Arman, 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 you have
ਟੈਚੀ ਅੰਦਰ ਲੈ ਜਾ ਅਭੀ।
ਹਾਂ, ਅੰਦਰ।
ਇਹਨੂੰ ਕਹ ਆ ਜਾ, ਇਹਨੂੰ ਮੁੰਡੇ ਨੂੰ ਕਹਿ ਸੀ।
ਮੈਂ ਕਹਿੰਦੀ ਆ ਜਾ, ਆਉਣ ਨਹੀਂ ਦਿਆ।
ਉਹ ਜਾ ਮਾਸੀ ਕੋਲ ਚੱਲ ਜਾ।
ਸੋਨੇ ਅੱਜ ਨਹੀਂ ਅੱਜ ਮੇਰੀ ਤੋਤੀ।
ਨਾ ਹੈਪੀ ਭਾਜੀ ਕੋਈ ਰਹਿਣਾ।
ਉਹ ਭਰਾਵਾ, ਮੈਂ ਸਾਰਾ ਦਿਨ ਨਹੀਂ ਚੱਕਣਾ ਤੈਨੂੰ।
ਚਾ
ਦੀ ਜੈਕਟਾਂ ਟੰਗ ਦੋਗੇ ਕਿਤੇ?
ਆ ਜਾ।
ਹਾਈ ਤੇ ਟੰਗਣੀਆਂ।
ਜਾ ਮਾਸੀ ਕੋਲ ਚੱਲ ਜਾ।
ਆ ਜਾ, ਆ ਜਾ, ਤੈਨੂੰ ਆ ਜਾ। ਹਾਲੇ ਤਾਂ ਇੱਥੇ ਟੰਗੋ। ਅਰਮਾਨ ਨਹੀਂ ਕੋਈ ਇੱਥੇ ਉਧਰ ਇਧਰ ਕੀ ਮੰਮੀ?
ਵਾਹ। ਵੇਟ ਵੇਟ। ਹਾਂ।
ਆ ਜਾ, ਆ ਜਾ।
ਤੇ ਹੁਣ ਸਾਡਾ ਸਰਪ੍ਰਾਈਜ਼ ਹੋ ਗਿਆ ਵਾ, ਹੋ ਗਿਆ ਪੂਰਾ।
ਹੈਪੀ ਪਸੰਦ ਆ ਗਿਆ। ਨਾ ਬਣਾਓ। ਕਹਿੰਦਾ ਮੈਂ ਨਹੀਂ ਲੈਣਾ।
ਅਵਲ
ਆ ਜਾ।
ਕੱਢ ਲੈ ਗੱਡੀ ਚ।
ਆਹੋ, ਪਹਿਲਾਂ ਕਹਿੰਦਾ ਮੇਰਾ ਰੂਮ ਵੇਖੋ। ਅਰਮਾਨ ਜਾ ਕੇ ਰੂਮ ਵੇਖੋ ਇਹਦਾ, ਇਹਨੇ ਹਟਣਾ ਨਹੀਂ ਉਹਨਾਂ ਚਿਰ। ਸਾਰੇ ਰੂਮ ਵੇਖੋ। ਉਹ ਜੈਕਟ ਟੰਗੀ।
ਇਹਨੂੰ ਦੂਜਾ ਦੇ ਦੇਣੀ ਫਰੂਟ ਸ਼ੂਟ ਜਾ। ਬਣਾ ਲਾ ਤੂੰ ਵੀਡੀਓ ਹੈ।
ਮੈਂ ਤਾਂ ਹਰ ਵੇਲੇ ਸਾਫ਼ ਕਰਦਾ ਹਾਂ, ਹਰ ਵੇਲੇ ਸਾਫ਼ ਕਰਦਾ।
ਅਵਲ ਆ ਗਿਆ ਅਨਹਦ ਕੋ, ਅਭੀ ਅਰਮਾਨ ਵੀ ਆ ਗਿਆ, ਦੀਦੀ ਹੁਣੀ ਵੀ ਆ ਗਏ ਨੇ ਤੇ ਰੌਣਕਾਂ ਲੱਗ ਗਈਆਂ ਪੂਰੀਆਂ।
ਬਹੁਤ ਵਧੀਆ ਗੱਲ ਹੈ, ਤੂੰ ਕਰਦਾ ਇਹਦੇ।
ਤੈਨੂੰ ਪਤਾ ਬੋਲ
ਕਿੱਦਾਂ ਦਾ ਰਿਹਾ ਸਫ਼ਰ ਤੁਹਾਡਾ?
ਆ
ਹੋਰੇ ਵੱਲ ਵੇ।
ਅਜੋ ਸੈਨ ਕਮਰੇ ਤੇ
ਪਰ ਭੰਨ ਲਿਆ।
ਜਿੱਧਰ ਜਿੱਧਰ ਮਾਸੀ ਤੇ ਉਧਰ ਉਧਰ ਸਾਰੇ ਜਾਣੇ।
ਮੰਮੀ ਦੇ ਪਾਪਾ ਦੇ ਕਮਰੇ ਚ ਆ।
ਦੂਜੀ ਮਾਸੀ ਅਜੇ ਥੱਲੇ ਹੀ ਆ।
ਹੋ ਹੋ, ਚੱਲ ਇੱਧਰ, ਚੱਲ ਚੱਲ ਚੱਲ।
ਮੈਨੂੰ ਫੜ ਲੈਂਦਾ, ਮੈਨੂੰ ਫੜ ਲੈਂਦਾ।
ਨਹੀਂ ਨਹੀਂ, ਥੱਲੇ ਉਤਾਰਨਾ ਇਹਨੂੰ, ਮੈਂ ਏਦਾਂ ਨਹੀਂ ਦੇ ਸਕਦੀ ਤੈਨੂੰ। ਨਹੀਂ, ਇਹ ਛੋਟਾ।
ਆ ਦੀਦੀ ਨੇ ਵੇਲਣਾ ਫੜ ਲਿਆ ਪ੍ਰਾਹੁਣੇ ਭਜਾਉਣ ਵਾਸਤੇ, ਜਿਹੜੀ ਉਰੀ ਪਰੀ ਕੀਤੀ ਨਾ।
ਆ ਦੀਦੀ ਨੇ ਵੇਲਣਾ ਫੜ ਲਿਆ ਜੇ।
ਚਾਹ ਪੀ।
No, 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 no.
ਹੇ।
ਮਾਸੀ ਗੁੱਸੇ ਹੁੰਦੀ ਆ ਅਵਲ ਨੂੰ? ਅਵਲ, ਮਾਸੀ ਗੁੱਸੇ ਹੁੰਦੀ ਆ? ਮਾਰੀ ਇਹਨੂੰ।
ਮੈਂ ਅਬ
ਅੱਜ ਚੱਲ ਮੇਰੇ ਕੋ ਆ ਜਾ, ਮੇਰੇ ਕੋ ਆ ਜਾ।
ਬਣਾਉਣੀ ਥੋੜੀ।
ਪ੍ਰਾਹੁਣਿਆਂ ਨੂੰ ਥੱਲੇ ਬਿਠਾਇਆ, ਚਾਹ ਨਾਲ ਲੱਡੂ ਦਿੱਤੇ ਆ ਖਾਣ ਨੂੰ। ਸਵਾਦ ਹੀ ਲੱਡੂ?
ਥੱਲੇ ਬਹਿ ਕੇ ਖਾਣ ਦਾ ਸਵਾਦ ਬਹੁਤ।
ਬਹੁਤ ਸਵਾਦ।
ਬਹੁਤ ਸਵਾਦ ਹੈ। ਮੈਂ ਟੀਚਰ ਹਾਂ ਮੈਂ ਤੁਹਾਡੀ।
ਮੈਂ ਮਾਸੀ ਉਦੋਂ ਦੀ ਹੌਲੀ ਹੌਲੀ ਕਰਕੇ ਖਾਣ ਨਹੀਂ ਮੁੱਕ ਚੱਲੇ।
ਜਿਆਦੇ ਵੈਸੇ ਮੈਂ ਖਾਦੇ ਦੀਦੀ ਹਨਾ, ਜਿਆਦੇ ਮੈਂ ਖਾਦੇ ਨਾ, ਆਪੇ ਲਿਆਏ ਆਪੇ ਖਾ ਲਏ।
ਮੇਰਾ ਲੱਡੂ ਆ। ਆ ਮੇਰੀ ਚਾਹ ਤੇ ਮੇਰੇ ਵੱਲ ਵੀ ਕਰ ਦੋ, ਮੈਂ ਵੀ ਖਾਣੇ ਆ।
ਬਹੁਤ ਫਨ ਸ਼ਨ ਹੋ ਰਿਹਾ ਪਹਿਲੇ ਦਿਨ, ਬਹੁਤ ਮਜ਼ਾ ਆਉਂਦਿਆ।
ਪਲੇਟ ਲਵਾ।
ਆਪਾਂ ਵਰਿੰਦਰ ਦੇ ਵਿਆਹ ਤੇ ਚੌਵੇਂ ਜਣੀਆਂ ਭੈਣਾਂ ਇਕੱਠੀਆਂ ਹੋਈਆਂ ਹਨਾ।
ਹੂੰ।
ਮੈਂ ਵਰਿੰਦਰ ਦੇ ਵਿਆਹ ਤੇ ਅਸੀਂ ਚੌਵੇਂ ਭੈਣਾਂ ਇਕੱਠੀਆਂ ਹੋਈਆਂ ਹਾਂ ਤੇ ਅੱਜ ਫਿਰ।
ਨਿਆਣੇ ਪਹਿਲੀ ਵਾਰੀ ਐਤਕੀ ਇਕੱਠੇ ਹੋਏ ਸਾਰੇ।
ਹਾਂ, ਸਹੀ ਗੱਲ ਆ। ਉਦਾਂ ਤੇ ਆਉਂਦੇ ਰਹਿੰਦੇ ਸਾਰੇ ਜਾਣੇ, ਪਰ ਇਕੱਠੇ ਸਾਰੇ ਕਾਫੀ ਟਾਈਮ ਬਾਅਦ ਹੋਏ। ਵਰਿੰਦਰ, ਤੇਰਾ ਵਿਆਹ ਕਿਹੜੀ ਸੰਨ ਚ ਹੋਇਆ ਸੀ?
ਦੋ ਹਜ਼ਾਰ ਇੱਕੀ।
ਇੱਕੀ ਪੰਜੀ ਚ ਇਕੱਠੇ ਹੋਏ ਆਪਾਂ।
ਮੈਨੂੰ ਆਪ ਕੇ ਵੀ ਚੇਤਾ ਭੁੱਲ ਪਾਸ ਕਰਕੇ ਸੋਚ ਕੇ ਦੱਸਿਆ। ਪਾਸੇ ਕਿਤੇ
ਠੀਕ ਆ।
ਮਜ਼ਾ ਆਉਂਦਿਆ ਵਾ ਨਾ?
ਨਾ, ਹਾਂ ਹਾਂ।
ਉਹ ਕਹਿੰਦਾ ਨਹੀਂ ਆਉਂਦੇ, ਪੁਰਾਣੇ ਆ ਗਏ, ਮਜ਼ਾ ਨਹੀਂ ਆਉਂਦਿਆ।
ਉਹ ਤੇ ਝੂਠ ਬੋਲਦਾ ਮੈਂ।
ਅਵਲ, ਅਵਲ, ਕਿੱਦਾਂ ਫਿਰ ਮਾਸੀ ਪਿੰਡ ਆਣ ਕੇ ਕਿੱਦਾਂ ਲੱਗਾ? ਆ ਕਰਦਾ ਈ। ਅਵਲ, ਇੱਧਰ ਇੱਧਰ ਬਾਹਰ ਨਹੀਂ ਜਾਣਾ, ਇੱਧਰ ਆਇਆ।
ਨਹੀਂ ਜਾਂਦਾ, ਮੈਂ ਫੜ ਲੂੰਗੀ।
ਚੱਲ ਲਾਈਟ ਚੇਂਜ ਕਰ ਦੇ, ਲਾਈਟ ਚੇਂਜ ਕਰ ਦੇ। ਹਾਂ, ਇੱਕ ਆ ਵੀ ਲੈ ਲਾ, ਆ ਲੈ ਆ ਲੈ, ਚੱਪਲ ਪਾ ਕੇ ਚਲੇ ਗਏ।
ਆਵਲਾ।
ਰਹਿਣ ਦੇ, ਰਹਿਣ ਦੇ।
ਧਿਆਨ ਨਾਲ ਪੌੜੀਆਂ ਨਾ ਚੜ ਜੇ ਕਿਤੇ।
ਤੇ ਗਏ, ਅੱਗੋਂ ਆਈ ਬੱਸ, ਮੋਟੋ ਵੀ ਚੜ ਗਈ, ਝੋਟਾ ਵੀ ਚੜ ਗਿਆ।
ਅਭੀ ਤੈਨੂੰ ਕਹਿਣ ਦੀ ਮਾਸੀ, ਤੈਨੂੰ
ਮੈਂ ਗਈ ਰੇ,
ਮੈਂ ਕਹਿੰਦੀ
ਪਤਾ ਮੈਨੂੰ
ਮੋਟੋ ਨੇ ਵੀ ਜ਼ੋਰ ਲਾਇਆ, ਝੋਟੇ ਨੇ ਵੀ ਜ਼ੋਰ ਲਾਇਆ, ਮੈਂ ਗਈ ਚੜ।
ਮੈਨੂੰ ਪਤਾ ਹੀ ਇਹ ਗਾਣਾ ਅਨੰਦ ਕਹਿੰਦੀ, ਅਨੰਦ ਕਹਿੰਦੀ,
ਇਹ ਤੇ ਮੇਰਾ ਮੂਸੇ ਵਾਲਾ ਵਾ, ਇਹ ਤੇ ਮੇਰਾ ਮੂਸੇ ਵਾਲਾ ਵਾ।
ਅਨੰਦ ਕਹਿੰਦੀ ਮਾਸੀ ਨੇ ਇਹ ਆਣ ਕੇ ਗਾਣਾ ਜ਼ਰੂਰ ਬੋਲਣਾ।
ਇੱਕ ਸੀ ਮੋਟੋ, ਇੱਕ ਸੀ ਝੋਟਾ,
ਐਸੀ ਜੋਟਾ ਗਈਆਂ ਗਈਆਂ
ਅੱਛਾ।
ਤੁਰੀਆਂ ਗਈਆਂ, ਅੱਗੋਂ ਆਈ ਕਾਰ, ਮੋਟੋ ਵੀ ਟੱਪ ਗਈ, ਝੋਟਾ ਵੀ ਟੱਪ ਗਿਆ, ਮੈਂ ਗਈ ਰੇ, ਮੋਟੋ ਨੇ ਵੀ ਜ਼ੋਰ ਲਾਇਆ,
ਤੁਰੀਆਂ ਗਈਆਂ, ਅੱਗੋਂ ਆਈ ਬਸ, ਮੋਟੋ ਵੀ ਵੀ ਟੱਪ ਗਿਆ, ਮੈਂ ਗਈ ਰਹਿ। ਲਾਇਆ,
ਮਾਸੀ
ਝੋਟੋ ਨੇ ਵੀ ਜ਼ੋਰ ਲਾਇਆ।
ਜੋਟੇ ਨੇ ਵੀ ਜ਼ੋਰ ਲਾਇਆ, ਮੈਂ ਗਈ ਟੱਪ।
ਅਭੀ ਦਾ ਨਾਨਕ ਨਾ, ਅਭੀ ਦਾ ਨਾਨਕਾ ਮੇਲ ਆਇਆ ਵਾ।
ਨਾਨਕ
ਦੋ ਭੈਣਾਂ ਰਸੋਈ ਦੇ ਵਿੱਚ, ਇੱਧਰ ਨਿਆਣੇ ਲੈ ਕੇ ਬੈਠਾ ਵਾ ਅਰਮਾਨ। ਇੱਕ ਆ ਵੀ ਭੈਣ ਆ ਗਈ। ਭੈਣ, ਤੂੰ ਨੀ ਕੰਮ ਕੁੰਮ ਕਰਾਉਣਾ?
ਆਏ ਭੁੱਖਿਆ।
ਕਿੱਦਾਂ ਸੋਹਣਾ ਅੱਜ ਥੋੜਾ। ਹਾਂ,
ਦੀਦੀ, ਬੱਸ ਸਟੈਂਡ ਐਂ ਲੱਗਦਾ ਬੱਸ ਸਟੈਂਡ ਵਾਲਾ ਹਾਲ ਬਣਿਆ ਉੱਤੇ ਤੇ ਬਾਥਰੂਮ ਦੀ ਲਾਈਨ ਲੱਗੀ।
ਲਾਈ ਨਾ ਯਾ।
ਅਵਲ, ਇੱਧਰ ਆਨੰਦ ਕਰਨ ਦੀ ਬ੍ਰੇਕਫਾਸਟ।
ਇਹਨੂੰ ਤੇ ਉਹ ਨਹੀਂ ਬਾਥਰੂਮ ਲੈ ਜਾਣਾ, ਰੋਕ ਉਦੋਂ ਦੀ ਸਵੇਰ ਦੀ ਸਾਨੂੰ ਟਾਇਲਟ।
ਇੱਧਰ ਦੀ ਜੀ ਨੇ ਪਟਾਰਾ ਖੋਲ ਲਿਆ ਆਪਣਾ। ਬਾਥਰੂਮ ਤੇ ਲੜਾਈਆਂ ਹੁੰਦੀ ਸਵੇਰ ਦੀ। ਅਭੀ, ਤੇਰਾ ਪ੍ਰੋਗਰਾਮ ਕਰਦੀ ਹੈ, ਮਾਸੀਆਂ ਆਈਆਂ ਸਾਰੀਆਂ।
ਕੀ?
ਤੇਰਾ ਪ੍ਰੋਗਰਾਮ ਵਿਆਹ ਕਰਦੀ ਹੈ ਤੇਰਾ?
ਨਾ।
ਨਹੀਂ, ਫੇਰ ਮਾਸੀਆਂ ਦਾ ਫਾਇਦਾ ਚੁੱਕ ਪ੍ਰੋਗਰਾਮ ਕਰ ਲਾ ਕੋਈ।
ਉਹ ਹਾਂ, ਪ੍ਰੋਗਰਾਮ।
ਦਸਤਾਰ ਬੱਦੀ।
ਦਸਤਾਰਬੰਦੀ ਕਰਦੀ ਹੈ ਤੇਰੀ ਇੱਥੇ।
ਵਾਹ।
ਅਵਲ ਵਲ ਵੇ ਅਵਲ।
ਅਵਲ, ਜੂਸ ਨਹੀਂ ਪੀਣਾ? ਨਹੀਂ ਪੀਣਾ ਬਸ।
ਇੱਧਰ ਆਲੂ ਵਾਲੇ ਪਰੌਂਠੇ ਬਣ ਗਏ ਆ ਤੇ ਆਲੂ ਵਾਲੇ ਪਰੌਂਠੇ ਖਾਂਦੇ ਸਾਰੇ ਜਾਣੇ।
ਉਹਨੂੰ ਕਿਹਾ ਆਪਣੇ ਜੋਗੇ, ਉਹਨੂੰ ਉਹਦੇ ਜੋਗੀ ਰੱਖ ਕੇ ਆਈ ਉੱਥੇ। ਹਾਂਜੀ, ਆਹੋ, ਮੈਂ ਉਹਨੂੰ ਕਿਹਾ ਆਪਣੀ ਇੱਕ ਲਾਹ ਵਾ ਤੇ ਨਾਲ ਹਾ ਅੱਧੀ ਪਾ।
ਅਨੰਦ ਖਾ ਕੇ ਸੌਂ ਗਿਆ ਵਾ। ਅਨੰਦ ਸੌਂ ਗਿਆ ਵਾ ਤੂੰ? ਹੈਂ ਅਨਹਦ, ਸੌਂ ਗਈ ਜਲਦੀ ਨਾ ਬਸ ਦੀ।
ਹੁਣ ਜਵਿੰਦਰ ਹੋਣੀ ਨਾ
ਤੁਸੀਂ ਖਾਏ ਜੋ ਬ੍ਰੇਕਫਾਸਟ ਬਾਹਰ ਕਰ ਆਏ ਜੋ?
ਹਾਂ।
ਹਾਂਜੀ।
ਅਸੀਂ ਤੇ ਖਾਣ ਦੇ ਆਲੂ ਵਾਲੇ ਪਰੌਂਠੇ। ਕਿੱਦਾਂ ਦੇ ਲੱਗੇ ਵਰਿੰਦਰ?
ਬਹੁਤ ਸੋਹਣਾ।
ਬਹੁਤ ਸਵਾਦ। ਬਾਹਰ ਮੀਂਹ ਵੀ ਅੱਜ ਬਹੁਤ ਜ਼ਿਆਦਾ ਵਾ,
ਹਾਂ।
ਮੀਂਹ ਬੜਾ ਅੱਜ। ਅਵਲ, ਅਬੀ, ਅਬੀ ਨੂੰ ਮੈਂ ਅਵਲ ਕਹਿੰਦੀ ਰਹਿੰਦੀ, ਕਹਿੰਦਾ ਮੇਰਾ ਨਾਂ ਅਬੀ ਆ। ਚੱਲੀਏ ਇੰਡੀਆ ਅਵਲ? ਅਬੀ ਫੇਰ ਅਵਲ, ਚੱਲੀਏ ਇੰਡੀਆ?
ਹਾਂਜੀ। ਹਾਂ, ਚਲਿਏ।
ਚੱਲੀਏ, ਤੇਰੀ ਛੁੱਟੀਆਂ ਹੋ ਜਾਣੀਆਂ ਨਾ।
ਨਹੀਂ, ਹੁਣ ਇੱਕ ਜਣੀ ਤੁਸੀਂ ਵੀ, ਕੋਈ ਜਣੀ ਸਾਨੂੰ ਚਾਹ ਬਣਾ ਕੇ ਪਿਆ ਦਿਓ ਦੋਵਾਂ ਨੂੰ।
ਆਨੰਦ ਨੇ ਅਗਲੀ ਵਾਰ ਤੁਹਾਨੂੰ ਚਾਹ ਪਿਉਣ ਜੋਗੀ ਹੋ ਜਾਣਾ, ਫਿਰ ਚਾਹ ਬਣਾਇਆ ਕਰੂ, ਹਨਾ ਆਨੰਦ? ਤੂੰ ਬੜੀ ਸੁਸਤੀ ਪਾਈ, ਕੀ ਹੈ?
ਨਹੀਂ ਨੋ।
ਤੇ ਉੱਪਰ ਜਾ ਕੇ ਸੌਂ ਜਾ।
ਨਹੀਂ, ਸੋਫੇ ਤੇ ਸੌਂਗਾ ਸਾਡੇ ਲੱਗ ਗਿਆ।
ਰਾਤੀ ਲੇਟ ਸੁੱਤੇ ਹਨਾ ਤੇ ਉੱਠ ਗਏ ਆ ਬਸ ਵਕਤ ਹੀ ਸਾਢੇ ਨੌ ਵਜੇ।
ਮੈਂ ਦਸ ਵਜੇ ਉੱਠ।
ਬਿਊਟੀਫੁਲ ਕੇ
ਇੱਧਰ ਭੈਣ ਨੇ ਸਾਡੀ ਸ਼ਾਪਿੰਗ ਕਰ ਕਰਕੇ ਵੱਖੋ ਵੱਖ ਝੋਲੇ ਦੇ ਵਿੱਚ ਸਮਾਨ ਪਾਤਾ।
ਆ ਲਓ ਚਾਹ।
ਇੱਧਰ ਆ ਕੋਈ ਨਾਲ ਡਰੈਸ ਬਹੁਤ ਪਸੰਦ ਆਈ। ਇੱਧਰ ਭੈਣ ਚਾਹ ਬਣਾ ਲਿਆਈ ਆ।
Thank you. ਹੂੰ
ਇੱਧਰ ਕੱਪੜੇ ਪਾ ਪਾ ਕੇ ਵੇਖਣ ਦੇ। ਦੀਦੀ ਨੇ ਸਾਡੇ ਵਾਸਤੇ ਬਹੁਤ ਸਾਰੀ ਸ਼ਾਪਿੰਗ ਕੀਤੀ ਤਿੰਨਾਂ ਭੈਣਾਂ ਵਾਸਤੇ। ਬਹੁਤ ਬਹੁਤ thank you ਤੁਹਾਡਾ। ਤੇ ਸਾਰਿਆਂ ਨੇ ਆਪੋ ਆਪਣੇ ਝੋਲੇ ਭਰ ਲਏ ਆ।
ਦੂਜੇ ਦੁਕਾਨ ਫੋਨ ਫੜ ਕੇ ਲਿਆ।
ਵਰਿੰਦਰ, ਤੂੰ ਆਪਣਾ ਝੋਲਾ ਰੱਖ ਲਿਆ ਕਿ ਨਹੀਂ?
ਮੈਂ ਰੱਖ ਲਿਆ।
ਰੱਖ ਲਿਆ ਵਾ। ਉਧਰ ਮੈਡਮ ਪਾ ਪਾ ਕੇ ਵੇਖਣ ਦੀ ਆ ਤੇ ਸਾਡੀ ਕੋਈ ਹਿੰਮਤ ਨਹੀਂ। ਤੇ ਅਨਹਦ ਵੱਲ ਵੇਖੋ, ਅਨੰਦ ਨੂੰ ਅੱਜ ਠੰਡ ਬੜੀ ਲੱਗਣ ਦੀ, ਲੱਗਦਾ ਇਹਨੂੰ ਥੋੜਾ ਬੁਖਾਰ ਹੋ ਗਿਆ ਵਾ। ਇੱਧਰ ਤੇ ਭੈਣ ਰੈਡੀ ਹੋ ਕਿੱਥੇ ਚੱਲੇ ਜੋ?
ਘਰ ਸੇ ਤਿਆਰ ਹੋ ਕੇ ਕਿੱਥੇ ਚੱਲੇ ਹੋ?
ਨਾਲੇ ਕੱਲੇ ਕੱਲੇ ਹੋ। ਬਹੁਤ ਸੋਹਣੀ ਡਰੈਸ ਤੁਹਾਡੀ।
Thank you. ਇਹ ਮੇਰੀ ਵੱਡੀ ਭੈਣ ਨੇ ਲਈ ਹੈ ਮੇਰੇ ਵਾਸਤੇ।
ਤੁਹਾਡਾ ਝੋਲਾ ਤਿਆਰ ਹੈ ਭੈਣ ਜੀ? ਸਾਰਾ ਕੁਝ ਭੈਣ ਨੇ ਸਾਨੂੰ, ਇੰਗਲੈਂਡ ਵਾਲੀ ਨੇ ਸਾਰੀਆਂ ਭੈਣਾਂ ਨੂੰ ਗਿਫਟ ਦਿੱਤੇ ਆ। ਬਹੁਤ ਬਹੁਤ thank you England ਵਾਲੀ ਭੈਣ ਜੀ। ਤੇ ਮੇਰੀ ਗੱਲ ਸੁਣੋ, ਤੁਹਾਡੇ ਝੋਲੇ ਤਿਆਰ, ਸਾਡੇ ਤੇ ਤਿਆਰ ਆ।
ਜਿਹੜੇ ਹੈਗੇ ਆ ਦੂਜਾ ਕੀ ਕਹਿੰਦੇ ਹੁੰਦੇ ਆ, ਸੂਟ ਕੇਸ ਆ, ਮੈਨੂੰ ਲੱਗਦਾ ਇੱਕ ਇੱਕ ਹੋਰ ਨਾਲ ਐਕਸਟਰਾ ਲਗੇਜ ਕਰਾਉਣਾ ਪੈਣਾ ਕਿਉਂਕਿ ਸਮਾਨ ਬਹੁਤ ਜ਼ਿਆਦਾ ਹੋ ਗਿਆ।
ਸਹੀ ਗੱਲ ਹੈ। ਭੈਣ ਕੋਲ ਦੇ ਬਹੁਤ ਜ਼ਿਆਦਾ ਸਾਰੇ ਫਾਇਦੇ। ਇੱਧਰ ਚਾਹ ਵੀ ਤਿਆਰ ਹੋ ਕੇ ਆ ਗਈ ਆ। ਅਨਹਦ, ਹੂੰ ਬੋਰ ਹੁੰਦੇ ਆ।
ਬੋਰ ਹੁੰਦੀ ਆ।
ਚਲ ਕੋਈ ਨਹੀਂ, ਜਾਣੇ ਘੁੰਮਣ, ਮੀਂਹ ਹਟਦਾ ਤੇ। ਅੱਜ ਮੀਂਹ ਵੀ ਬੜਾ ਜ਼ਿਆਦਾ ਪੈਣ ਡਿਆ। ਨਹੀਂ ਹਟਣਾ? ਕੋਈ ਨਹੀਂ, ਆਵਾਂ ਜਾਵਾਂਗੇ ਜੇ ਮੀਂਹ ਹਟਦਾ ਤੇ। ਅਭੀ ਕਿੱਦਾਂ? ਅਭੀ ਦਾ ਵੀ ਅੱਜ ਸਕੂਲ ਕੱਲਾ ਸੀ, ਅੱਜ ਛੁੱਟੀ ਸੀ ਕੱਲੀ, ਹੁਣ ਕੱਲ ਚੱਲ ਜਾਣਾ ਅਭੀ ਨੇ ਵੀ।
ਕੱਢ ਕੇ ਰੱਖ, ਮੈਂ ਸਾਰੇ ਮੈਂ ਕਰ ਦੂੰਗੀ ਬਾਰੇ।
ਇੱਧਰ ਸਾਰੇ ਕਿਚਨ ਦੇ ਵਿੱਚ ਲੱਗੇ ਤਿਆਰੀ ਕਰਨ ਦੇ ਪ੍ਰਾਹੁਣਿਆਂ ਦੇ ਖਾਣੇ ਬਣਾਉਣ ਦੀ। ਤੜਕੇ ਤੇ ਤੜਕਾ ਲੱਗਣ ਦਿਆ। ਤੂੰ ਭੈਣ ਕੀ ਕਰਨ ਦੀ? ਤੂੰ ਕਰਨ ਦੀ?
ਮੇਰੇ ਤੇ ਨਹੀਂ ਕਰਦਾ।
ਆਨੰਦ ਪਾਣੀ ਪੀ ਜਾਂਦੀ। ਖਾ ਲੈ ਸਭ ਵੇ, ਸਭ ਵੇ ਖਾ ਲੈ।
ਹਾਂ, ਫਿਰ
ਇਹ ਦੋਵੇਂ ਜਣੇ ਸਾਰਾ ਦਿਨ ਸ਼ੈਤਾਨੀ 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 ਕਰਦੇ ਰਹਿੰਦੇ ਆ। ਇਹਨਾਂ ਨੂੰ ਥੱਲੇ ਭੇਜਿਆ ਸੀ ਕਿ ਅਵਲ ਸੁੱਤਾ ਵਾ ਦੀਦੀ ਦੇ ਨਾਲ,
ਰੋਬੋਟ।
ਤੇ ਉਹਨਾਂ ਨੂੰ ਭੇਜਿਆ ਸੀ ਉੱਪਰ ਰੌਲਾ ਨਾ ਪਾਓ, ਥੱਲੇ ਜਾਓ, ਫੇਰ ਉੱਪਰ ਆ ਗਏ ਨੇ।
ਦੀ ਕੋਲਾ ਜ਼ੀਰੋ ਹੈਗਾ। ਸੈਵਨ ਅਪ, ਸੈਵਨ ਅਪ ਹੀ, ਸੈਵਨ ਅਪ ਜ਼ੀਰੋ ਸੈਵਨ ਜ਼ੀਰੋ। ਹਾਂ, ਜ਼ੀਰੋ।
ਚੱਲ ਅਵਲ,
ਹਾਂ,
ਅਵਲ
ਅਵਲ ਹੀ ਮੂੰਹ ਚੋਂ ਨਿਕਲਦਾ। ਅਭੀ ਨਹੀਂ ਉੱਠਿਆ, ਉਹ ਸੁੱਤਾ ਵਾ। ਇੱਧਰ ਬ੍ਰੇਕਫਾਸਟ ਬਣ ਗਿਆ, ਬ੍ਰੇਕਫਾਸਟ ਨਹੀਂ, ਸੌਰੀ, ਲੰਚ। ਬਹੁਤ ਸਵਾਦ ਲੱਗਦਾ। ਆਜੋ ਆਜੋ ਤੁਸੀਂ ਵੀ ਭੈਣ ਜੀ।
ਅਰਮਾਨ ਹੁਣ ਕਿੱਥੇ ਗਿਆ?
ਅਰਮਾਨ ਉੱਪਰ ਫੋਨ ਚਾਰਜ ਲਾਉਣ।
ਵਾਹ ਜੀ, ਮੌਜ ਕਰਤੀ
ਕਿਤਨਾ ਪੀਤੀ
ਹੈ।
ਅੱਜ ਬਾਰਿਸ਼ ਹੁੰਦੀ, ਅੱਜ ਨਹੀਂ ਆਇਆ ਜਾਣਾ, ਅੱਜ ਘਰੇ ਹੀ ਖਾਓ ਪੀਓ।
ਓਕੇ, ਆ ਗਈ।
ਖਾਓ ਪੀਓ ਐਸ਼ ਕਰੋ ਮਿੱਤਰੋ।
ਹਾਂ, ਅਭੀ ਨੂੰ ਫਿਰ ਭੁੱਖ ਲੱਗ ਗਈ। ਭੁੱਖ ਨਹੀਂ ਲੱਗੀ?
ਮੇਰੇ ਨਹੀਂ ਆ, ਮਾਸੀ ਦੀ। ਹਾਂ।
ਮਾਸੀ ਦਾ ਵਾ।
ਹੂੰ ਹੌਲੀ ਬੋਲੋ ਫਿਰ।
ਅਭੀ ਅੱਜ ਬਾਹਰ ਜਾਣਾ ਸੀ ਤੇ ਬਾਰਿਸ਼ ਕਰਕੇ ਹੁਣ ਜਾ ਨਹੀਂ ਸਕੇ ਆਪਾਂ।
ਹੂੰ।
ਅਭੀ ਦੀ ਛੁੱਟੀ ਮਿਸ ਹੋ ਗਈ। ਕੱਲ ਅਸੀਂ ਜਾਵਾਂਗੇ, ਅਭੀ ਸਕੂਲ ਜਾਊਗਾ ਹਨਾ ਅਭੀ?
ਵੇ ਉਹਨੂੰ ਉਠਾਓ, ਉਹ ਤਾਂ ਸੁੱਤਾ ਆ।
ਆਹੋ, ਉਹਨੂੰ ਉਠਾ ਲਓ।
ਮੈਂ ਤਾਂ ਉਹਨੂੰ ਕਦੀ ਇੰਨਾ ਸਵਾਇਆ ਹੀ ਨਹੀਂ ਆ।
ਉਹ ਮੈਡਮ ਆਪ ਵੀ ਸੌਂ ਗਈ ਨਾਲ ਸੰਦੀਪ।
ਮੈਂ ਖਾ ਲਾਂ ਮੈਂ।
ਜਾ ਉਠਾ ਲਓ, ਦੋਵੇਂ ਜਾਣੇ ਉਠਾ ਲਓ, ਬੜੇ ਚਿਰਾਂ ਦੀ ਵੇਟ ਕਰਨ ਦੇ ਸੀ ਅੱਗੇ ਹੀ।
ਜਾ ਵੇਖ ਕੇ ਆ ਇੱਕ।
ਤੁਸੀਂ ਕੀ ਖਾਣ ਲੱਗੇ ਭੈਣ ਜੀ? ਸਬਜ਼ੀਆਂ?
ਸਬਜ਼ੀਆਂ। ਮੈਂ ਸਾਡਾ ਕਹਿੰਦਾ ਮੋਟੀ ਹੋ ਗਈ, ਮੈਂ ਡਾਈਟ ਕਰਨਾ ਫਿਰ ਧਿਆਨ ਕਿਹੜਾ
ਕੋਈ ਨਹੀਂ, ਕਹਿ ਲੈਂਦਾ ਮੋਟੇ। ਕਿੱਦਾਂ ਦਾ ਲੱਗਾ ਇੰਗਲੈਂਡ ਤੁਹਾਨੂੰ?
ਗਏ ਕਿੱਥੇ ਆ?
ਸਹੀ ਗੱਲ, ਅੱਜ ਅਸੀਂ ਕਿਹਾ ਜਾਵਾਂਗੇ ਤੇ ਅੱਜ ਬਾਰਿਸ਼ ਹੀ ਨਹੀਂ ਹਟਣ ਦੀ।
ਨਹੀਂ, ਮਾਸੀ ਕਹਿੰਦੇ ਨਹੀਂ ਖਾਣਾ।
ਮਾਸੀ ਨੂੰ ਮਾਸੀ ਨੂੰ ਉਠਾ ਦਿਓ ਪਹਿਲੋਂ, ਆਪੇ ਉਹਨੇ ਉਠਾ ਦੇਣਾ ਉਹਨੂੰ।
ਉਹਨਾਂ ਨੇ ਮਨਾ ਕੀਤਾ।
ਬਾਹਰ ਭੇਜੇ।
ਮੇਰਾ ਜੀ ਕਹਿੰਦਾ ਮੈਂ ਆਪਣੀ ਵਾਪਸ ਦੀ ਟਿਕਟ ਆ ਵੀ ਕੀ ਕਲਰ ਹੋਰ ਲਿਆਂਦਾ।
ਮੁੰਡਾ ਤਾਂ ਸੁੱਤਾ ਸੁੱਤਾ, ਤੁਸੀਂ ਵੀ ਨਾਲ ਉਹਨਾਂ ਹੀ ਸੌਂ ਗਏ ਜੋ।
ਬਹੁਤ ਸੋਹਣਾ।
ਮੈਨੂੰ ਲੱਗਦਾ ਵਰਿੰਦਰ ਤੇਰੇ ਮੁੰਡੇ ਦੇ ਭਾਜੀ ਨਾਲ ਆਪ ਵੀ ਸੌਂ ਲਿਆ ਉਹਨੇ।
ਇਹਨੇ ਨੀਂਦ ਪੂਰੀ ਕਰ ਲਈ ਹੁਣ ਰਾਤ ਨੂੰ
ਉਹਦਾ ਮੁੰਡਾ ਉੱਠਣ ਥੋੜੀ ਦਿਆ ਹੁਣ ਵੀ।
ਕੋਈ ਨਹੀਂ, ਇਹ ਜਾਗਣਗੇ ਨਾ, ਅਹ ਜਾਗੂਗਾ ਨਾ ਮੁੰਡਾ ਤੇ ਇਹਨੂੰ ਚੁਕਾਵਾਂਗੇ ਆਪੇ ਉਹਨੂੰ ਰੱਖੂਗੀ।
ਉੱਠਿਆ ਨਾ ਤੇ ਦੀਦੀ ਰਾਤ ਨੂੰ ਉੱਠੂਗਾ ਤੇ ਤੂੰ ਚੁੱਕਣਾ ਨਹੀਂ ਹੂੰ।
ਮੁੰਡਾ ਜਿਹੜਾ ਤੇਰਾ ਉੱਠਣ ਥੋੜੀ ਦਿਆ, ਜ਼ਬਰਦਸਤੀ ਠਾਉਣ ਤਾਂ ਵੀ ਨਹੀਂ ਉੱਠਦਾ। ਕਹਿੰਦਾ ਠਾਓ ਨਾ ਮੈਨੂੰ।
ਜਾ ਸੰਦੀਪ, ਚਾਹ ਬਣਾ ਕੇ ਲਿਆ ਹੁਣ ਤੂੰ ਮਿਲਾ।
ਮੇਰੇ ਹੱਥ ਦੀ ਚਾਹ ਤੁਸੀਂ ਕਿਸੇ ਨੇ ਪੀਣੀ ਨਹੀਂ, ਮੈਨੂੰ ਚਾਹ
ਮੈਂ ਪੀ ਲੂੰਗੀ।
ਕਿਚਨ ਦਾ ਕੰਮ ਮੈਂ ਬਣਾ ਕੇ ਦੂੰਗੀ, ਪਰ ਕਿਸੇ ਨੂੰ ਪਸੰਦ ਨਹੀਂ ਹੋਣੀ ਫਿਰ ਵੀ।
ਕੀ ਮੈਂ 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 ਤਾਂ ਖਾਊਂਗਾ
ਚਾਹ
ਦੀਦੀ, ਦੀਦੀ,
ਤੇਰੇ।
ਮੇਰੇ ਹੱਥ ਦਾ, ਮੇਰੇ ਨਹੁੰ ਦੇ ਕਿੰਨੇ ਲੰਬੇ ਲੰਬੇ ਚ ਮੈਂ ਬਾਅਦ ਖਾ ਲੈਣੇ।
ਸੰਦੀਪ ਦੀ, ਸੰਦੀਪ ਦੀ, ਸੰਦੀਪ, ਸੰਦੀਪ,
ਹੁਣ ਉਹਨੂੰ ਬਿਲਕੁਲ ਨਾ ਇਕੱਲੇ ਛੱਡਿਓ ਕਿਉਂਕਿ ਹੁਣ ਉੱਠਣ ਵਾਲਾ ਹੈ।
ਕੋਈ ਗੱਲ ਨਹੀਂ, ਫਿਕਰ ਨਾ ਕਰ।
ਮੈਂ ਉਹਦੇ ਨਾਲ ਨਹੀਂ ਪੈਣਾ।
ਇੱਧਰ ਉੱਠ ਗਿਆ ਅਵਲ ਸਾਡਾ। ਅਵਲ, ਓਏ ਅਵਲ, ਕਿੰਨੇ ਚੁੱਕਿਆ ਤੈਨੂੰ? ਵੀਰੇ ਨੇ।
ਓਏ।
ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਹੋ ਗਈ ਕਿ ਨਹੀਂ?
Hey.
ਹਾਂ, ਕਿੱਥੇ ਜਾਣਾ ਈ?
Oh! Bro's not Superman. Bro, if you hit his head.
ਅਭੀ ਤੂੰ ਆ ਚੱਕ ਸਕਦਾ।
ਅਨਹਦ, ਅਨੰਦ ਥੱਲੇ। ਓ ਅਵਲ ਨੇ ਵੀ ਸੌਂ ਲਿਆ, ਮੈਂ ਵੀ ਥੋੜਾ ਜਿਹਾ ਸੌਂ ਲਿਆ। ਹੁਣ ਅਸੀਂ ਚੱਲਨੇ ਥੱਲੇ ਜਾ ਕੇ ਚਾਹ ਚੂ ਪੀਂਦੇ ਹੁਣ ਅਸੀਂ।
ਆ ਵੀ ਨਾ ਚੱਕਾ ਨਹੀਂ ਨਹੀਂ ਥੱਲੇ ਨਾਲ ਲਾ। ਆ ਇਹਦੇ ਤੇ ਉੱਪਰ ਪਾ ਦੇ।
Hey, that's your dirty good, isn't it?
ਉਹ ਚੱਕ ਲਾ ਥੱਲੇ ਹੁਣ। ਆ ਵੇਖ, ਆ ਵੇਖ, ਆ ਨਹੀਂ ਪਾਉਣਾ।
ਵੱਡੇ ਭਰਾ ਦੇ ਆਖੇ ਲੱਗ,
Where do you want me to put it?
ਆ ਨਹੀਂ ਪਾਉਣਾ, ਥੱਲੇ ਨਾਲ ਲਾ।
ਤੂੰ ਛੋਟਾ ਭਰਾ ਆ।
ਤੇ ਥੱਲੇ ਆ ਜਾ।
ਚਲੋ, ਮੇਰੀ ਚੱਪਲਾਂ ਤੇਰੀ।
Good morning, Tidu, Tidu, Tidu.
ਇਹ ਤਾਂ ਲਾਈਟ ਔਨ ਕਰ ਲਾ।
Ma, good morning.
ਧਿਆਨ ਨਾਲ ਤੈਨੂੰ ਤੇ ਛੱਤ ਛੱਤਾਂ ਸਾਡੀਆਂ ਜ਼ਿਆਦਾ ਉੱਚੀਆਂ ਨਹੀਂ ਇੱਥੇ।
You're about to hit me head.
ਉਹ ਤਾਂ ਬੂਹੇ ਤੋਂ ਧਿਆਨ ਨਾਲ ਕੱਢੀ।
ਬੂਹੇ ਤੋਂ ਧਿਆਨ ਨਾਲ ਕੱਢੀ। ਸਾਰਾ ਸਾਂਭ ਲੈਣ ਦੋ please.
No,
ਸਾਂਭ ਲਓ, ਸਾਂਭ ਲਓ, ਚਾਹ ਬਾਅਦ ਚ ਬਣਾ ਲਿਓ।
ਨਹੀਂ, ਤੂੰ ਵੀਡੀਓ ਬਣਾਉਣ ਚੰਗੀ ਬੜੀ ਚਾਹ ਵੀ ਬਣਾਉਂਦੀ ਤੂੰ। ਬਣਾ।
ਵੀਡੀਓ ਬਣਾ ਸਕਦੀ ਮੈਂ, ਚਾਹ ਨਹੀਂ ਬਣਾ ਸਕਦੀ। ਚਾਹ ਬਣਾਉਂਦੀ ਆਈ ਨਾ ਮੈਂ, ਬਹੁਤ ਚਾਹ ਪਿਆਈ ਮੈਂ ਤੇ।
ਨਹੀਂ, ਇਹ ਇਹ ਨਹੀਂ ਨਹੀਂ, ਮੈਂ ਪੁੱਛਿਆ ਵਾ ਬਸ।
ਇੱਕ ਬੰਦੇ ਬਿਠਾ ਕੇ ਇਹਨੂੰ ਬਿਠਾ ਕੇ ਨਾ ਉੱਤੇ
ਮੈਂ ਦੋ ਮਿੰਟ
ਦੀਦੀ, ਹੈਂਡਰ ਫੋਲਡ ਕਰਨਾ ਵਾ।
ਨਿਆਣਿਆਂ ਨੂੰ ਬੰਨਣਾ। ਆਪਾਂ ਵਿਹਲੇ, ਬਾਕੀ ਸਾਰੇ ਬਿਜੀ।
ਨੱਪ ਤੂੰ ਥੋੜਾ ਬਹੁਤ।
ਮੈਂ ਨੱਪ ਦੇਣੀ।
ਕਿ ਨੱਪਣਾ ਕੀ ਆ?
ਮੈਂ ਤਾਂ ਸੱਜਣੇ।
ਅੱਛਾ, ਇਹਨੇ ਉਹ ਕੱਢਣੇ। ਰਾਤ ਦੇ ਵੱਜ ਗਏ ਅੱਠ ਤੇ ਹੁਣ ਅਸੀਂ ਬਹੁਤ ਜ਼ਿਆਦਾ ਥੱਕ ਚੁੱਕੇ ਹਾਂ ਤੇ ਇੱਧਰ ਥੱਕ ਹਾਰ ਕੇ ਮੈਡਮ ਸੌਣ ਦੀ ਤਿਆਰੀ ਦੇ ਵਿੱਚ ਆ, ਅਨਹਦ ਵੀ ਸੌਣ ਦੀ ਤਿਆਰੀ 'ਚ, ਪਰ ਗੱਲਾਂ ਇਹਨਾਂ ਦੀਆਂ ਖਤਮ ਨਹੀਂ ਹੁੰਦੀਆਂ ਸਾਰਿਆਂ ਦੀਆਂ। ਅੰਦਰ ਅਵਲ ਦੇ ਆ, ਅਭੀ ਦੇ ਆ ਅਵਲ ਦੇ ਨਾਲ ਖੇਡਣ।
ਖੇਡਣ ਤੇ ਸੁੱਤਾ।
ਮੈਂ ਕੀ ਕੀਤਾ?
ਸਤਾਉਣ ਉਹ ਸਤਾਉਣ ਨਹੀਂ ਦਿਆ, ਮਤਲਬ ਕਿ ਇਦਾਂ ਹੀ ਅਭੀ ਉਹਨੂੰ ਤੰਗ ਕਰਨ ਦਿਆ ਵਾ।
ਕੁਛ ਵੀ ਨਹੀਂ ਕੀਤਾ ਮੈਂ।
ਅਰਮਾਨ ਤੇ ਭਾਜੀ ਗਏ ਨੇ ਬਾਹਰ ਘੁੰਮਣ ਫਿਰਨ ਤੇ ਅਸੀਂ ਤਾਂ ਨਹੀਂ ਗਏ ਬਾਹਰ, ਮੀਂਹ ਬਹੁਤ ਸਾਰਾ ਸੀ ਅੱਜ। ਦੀਦੀ, ਤੁਹਾਡੇ ਅੱਜ ਦਾ ਦਿਨ ਤਾਂ ਐਵੇਂ ਗਿਆ ਦੀ।
ਬਾਰਿਸ਼ ਇੰਨੀ ਜ਼ਿਆਦਾ, ਮਰਨਾ ਬਾਹਰ ਜਾ ਕੇ, ਇੰਨੀ ਕੁ ਹਵਾ ਇੰਨੀ ਚੱਲਣ ਦੀ ਆ।
ਉਹੀ ਨਾ, ਅੱਜ ਅਸੀਂ ਕਿਹਾ ਸੀ ਕਿ ਪਹਿਲੇ ਟਾਈਮ ਉੱਠ ਕੇ ਚੱਲ ਜਾਂਗੇ ਘੁੰਮਣ ਫਿਰਨ, ਪਰ ਬਾਰਿਸ਼ ਇੰਨੀ ਜ਼ਿਆਦਾ ਸੀ ਕਿ ਜਾਇਆ ਨਹੀਂ ਗਿਆ। ਤੇ ਆਪਾਂ ਸਵੇਰ ਦੇ ਆਵਲੇ ਸੋਫੇ ਤੋਂ ਨਹੀਂ ਉੱਠੇ, ਕਦੇ ਬੈੱਡ ਤੇ ਕਦੇ ਸੋਫੇ ਤੇ, ਸਾਰਾ ਦਿਨ ਇਦਾਂ ਹੀ ਬਿਜੀ ਬਿਜੀ ਬਿਜੀ।
ਹਾਏ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ।
ਕਿਹੜੇ ਵਾਲੀ ਦੇ ਹੱਥ ਪੈਰ ਬੜੇ ਠਰੇ ਮੁੰਡੇ ਦੇ।
ਤੇ ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ ਤੇ ਕੱਲ ਤੁਹਾਨੂੰ ਮਿਲਾਂਗੇ, ਘੁੰਮਣ ਜਾਵਾਂਗੇ ਕਿਤੇ ਤੇ ਫਿਰ ਤੁਹਾਨੂੰ ਨਵੇਂ ਵਲੌਗ ਦੇ ਨਾਲ ਮਿਲਦੇ ਹਾਂ।
ਬਾਏ ਬਾਏ ਸਾਰਿਆਂ ਨੂੰ।
ਬਾਏ ਬਾਏ ਕਰ ਦੋ ਦੀਦੀ।
ਚੈਨਲ ਨੂੰ ਕਰ ਦਿਓ, channel ਨੂੰ ਕਰ ਦਿਓ ਲਾਈਕ, ਸ਼ੇਅਰ ਤੇ
Bye bye.
ਬਾਏ ਅਵਲ, ਬਾਏ ਕਰਦੇ ਤੂੰ ਵੀ ਇੱਧਰ।
ਬਾਏ ਅਵਲ, ਅਵਲ,
Bye bye
ਅਵਲ,
ਅਵਲ।
ਅਵਲ।
ਬਾਏ ਬਾਏ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੁਣ ਮਿਲਦੇ ਨਵੇਂ ਵਲੌਗ ਦੇ ਨਾਲ ਤੁਹਾਨੂੰ। Bye bye.
Bye ਸਾਰਿਆਂ ਨੂੰ।